ਉੱਨੀ ਸੌ ਸਤਾਈ ਦੇ ਵਿੱਚ ਮਹਾਰਾਜਾ ਕਪੂਰਥਲੇ ਦੀ ਬੇਟੀ ਮਹਾਰਾਣੀ ਅੰਮ੍ਰਿਤ ਕੌਰ, ਜਿਹੜਾ ਕਿ ਉਹਦਾ ਵਿਆਹ ਮੰਡੀ ਵਾਲੇ ਰਾਜੇ ਜੋਗਿੰਦਰ ਸੈਨ ਨਾਲ ਹੋਇਆ ਸੀਗਾ, ਜਿਹੜੀ ਕਿ ਸੈਂਟਰ ਦੀ ਪਹਿਲੀ ਹੈਲਥ ਮਿਨਿਸਟਰ ਵੀ ਰਹੀ ਹੈ।
ਹੂੰ ਜੀ, ਹੂੰ
ਜਦੋਂ ਉਹਦਾ ਵਿਆਹ ਹੋਇਆ ਤੇ ਜਦੋਂ ਦਰਸ਼ਨ ਕਰਨ ਆਏ ਇਹਨਾਂ ਸਥਾਨਾਂ ਤੇ, ਉਦੋਂ ਇੱਥੇ ਸਿਰਫ ਜਿਸ ਸਥਾਨ ਤੇ ਪਾਲਕੀ ਸਾਹਿਬ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਉਸ ਸਥਾਨ ਤੇ ਇੱਕ ਪੱਥਰ ਦੀ ਸਿਲਾਈ ਹੁੰਦੀ ਸੀਗੀ, ਸਿਰਫ ਥੜਾ ਹੀ ਸੀਗਾ ਤੇ ਜਿੱਥੇ ਕਿ ਸੰਗਤਾਂ ਆ ਕੇ ਨਮਸਕਾਰ ਕਰਦੀਆਂ ਸਨ, ਅਰਦਾਸ ਬੇਨਤੀ ਕਰਦੀਆਂ ਸਨ।
ਹੂੰ ਜੀ, ਜੀ,
ਫਿਰ ਰਾਣੀ ਨੇ ਇੱਛਾ ਜ਼ਾਹਿਰ ਕੀਤੀ ਕਿ ਉਹਨਾਂ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਜਾਵੇ। ਅਠਾਈ ਹਜ਼ਾਰ ਪੱਥਰ ਤੇ ਸੋਲਾਂ ਹਜ਼ਾਰ ਇਸ ਤੇ ਖਰਚਾ ਆਇਆ ਸੀ, ਜਿਹੜਾ ਰਾਜੇ ਨੇ ਆਪਣੇ ਖਜ਼ਾਨੇ ਚੋਂ ਦਿੱਤਾ ਸੀਗਾ।
ਜੀ।
ਇੱਕ ਸੌ ਅੱਠ ਪੌੜੀਆਂ ਤੇ ਜਿਹੜੀ ਅੰਦਰ ਵਾਲੀ ਇਮਾਰਤ ਜਿਹੜੀ ਹੈ ਉੱਨੀ ਸੌ ਤੀਹ ਦੇ ਵਿੱਚ ਕੰਪਲੀਟ ਹੋ ਗਈ ਸੀਗੀ।
ਜੀ।
ਉੱਨੀ ਸੌ ਤੀਹ ਦੀ ਵਿਸਾਖੀ ਨੂੰ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲਿਆ ਕੇ ਇਸ ਸਥਾਨ ਤੇ ਕੀਤਾ ਗਿਆ।
ਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇਤਿਹਾਸਕ ਧਰਤੀ ਤੇ ਪਹੁੰਚੇ ਹੋਏ ਹਾਂ ਤੇ ਦੂਜੀ ਗੱਲ ਮੈਂ ਨਾਲ ਹੀ ਦੱਸ ਦਿਆਂ ਕਿ ਪਾਕ ਪਵਿੱਤਰ ਧਰਤੀ ਆ। ਇੱਥੇ ਗੁਰੂ ਦਸਵੇਂ ਪਾਤਸ਼ਾਹ ਜੀ ਇੱਥੇ ਆਏ ਹੋਏ ਸਨ। ਇਸ ਵਕਤ ਅਸੀਂ ਰਿਵਾਲਸਰ ਦੇ ਵਿੱਚ ਆ। ਵਾਦੀਆਂ ਦੇਖ ਲਓ ਵੀ ਖੂਬਸੂਰਤ ਵਾਦੀਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਆਏ ਸੀਗੇ। ਇਸ ਰਿਵਾਲਸਰ ਸ਼ਹਿਰ ਨੂੰ ਤਿੰਨ ਧਰਮਾਂ ਦਾ ਸਾਂਝਾ ਸ਼ਹਿਰ ਕਿਹਾ ਜਾਂਦਾ ਵਾ। ਤੁਹਾਨੂੰ ਮੈਂ ਦੱਸ ਦਿਆਂ ਵੀ ਬੁੱਧ, ਸਿੱਖ ਤੇ ਹਿੰਦੂ, ਇਹ ਤਿੰਨ ਧਰਮਾਂ ਦਾ ਮਤਲਬ ਇੱਥੇ ਮਤਲਬ ਸ਼ਹਿਰ ਮੰਨਿਆ ਗਿਆ ਇਸ ਚੀਜ਼ ਨੂੰ। ਇੱਥੇ ਬੁੱਧ ਧਰਮ ਦੇ ਵੀ ਬਹੁਤ ਸਾਰੇ ਮਤਲਬ ਕਹਿ ਸਕਦੇ ਭਿਕਸ਼ੂ ਰਹਿੰਦੇ ਨੇ, ਤਾਂ ਆਪਾਂ ਗੁਰੂ ਸਾਹਿਬ ਦੇ ਸਿੱਖ ਤਾਂ ਫਿਰ ਆਉਣਾ ਬਣਦਾ ਹੀ ਸੀ ਉਹਨਾਂ ਦਾ, ਹਨਾ। ਤੇ ਜੋ ਗੁਰਦੁਆਰਾ ਸਾਹਿਬ ਆ, ਜਿਹੜੀ ਉਹ ਜੋ ਇਹਦੀ ਅੰਦਰਲੀ ਇਮਾਰਤ ਆ, ਇਹ ਦੱਸਿਆ ਜਾਂਦਾ ਵੀ ਸੌ ਸਾਲ ਲਗਭਗ ਪੁਰਾਣੀ, ਉੱਨੀ ਸੌ ਤੀਹ ਦੇ ਗੇੜ ਦੇ ਵਿੱਚ ਇਹ ਬਣੀ ਸੀਗੀ ਅੰਦਰਲੇ ਪਾਸੇ ਵਾਲੀ, ਜਿਹੜੀ ਕਿ ਤੁਹਾਡੇ ਸਕਰੀਨ ਤੇ ਵੀ ਚੱਲ ਰਹੀ ਹੋਊਗੀ। ਇੱਥੇ ਦਸਵੇਂ ਪਾਤਸ਼ਾਹ ਜੀ ਨੂੰ ਸੱਦਾ ਦਿੱਤਾ ਸੀਗਾ, ਬੇਨਤੀ ਕੀਤੀ ਸੀ ਪਹਾੜੀ ਰਾਜਿਆਂ ਨੇ ਵੀ ਗੁਰੂ ਸਾਹਿਬ ਤੁਸੀਂ ਇੱਥੇ ਆਓ ਵੀ ਆਪਾਂ ਗੱਲਬਾਤ ਕਰੀਏ। ਅਸਲ ਦੇ ਵਿੱਚ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਨੂੰ ਚਲਾਕੀ ਦੇ ਨਾਲ ਸੱਦਿਆ ਸੀਗਾ ਵੀ ਉਹ ਸੋਚਦੇ ਸੀ ਵੀ ਪਹਾੜ ਗੁਰੂ ਸਾਹਿਬ ਇੱਥੇ ਆਉਣਗੇ, ਇਕੱਲੇ ਕਹਿ ਹੋਣਗੇ, ਥੋੜ੍ਹੇ ਜਿਹੇ ਸਿਪਾਹੀ ਸਿੱਖ ਹੋਣਗੇ ਨਾਲ, ਵੀ ਹੋ ਸਕਦਾ ਆਪਾਂ ਗ੍ਰਿਫਤਾਰ ਕਰ ਲਾਂਗੇ। ਸਤਾਰਾਂ ਸੌ ਇੱਕ ਦੀ ਗੱਲ ਆ, ਵਿਸਾਖੀ ਵੇਲੇ ਦੀ। ਇਹ ਇਕੱਠ ਕੀਤਾ ਸੀਗਾ ਭੀਮ ਚੰਦ ਨੇ, ਜਿਹੜਾ ਕਿ ਪਹਾੜੀ ਰਾਜਾ ਸੀਗਾ ਉਸ ਵਕਤ ਬਿਲਾਸਪੁਰ ਰਿਆਸਤ ਨਾਲ ਸੰਬੰਧਿਤ। ਉਹਨੇ ਚਲਾਕੀ ਦੇ ਨਾਲ ਸੱਦਿਆ ਸੀ, ਪਰ ਗੁਰੂ ਸਾਹਿਬ ਇੱਥੇ ਪੰਜ ਸੌ ਸਿੱਖ ਸੈਨਿਕਾਂ ਦੇ ਨਾਲ ਆਏ, ਪੂਰੀ ਚੜ੍ਹਤ ਦੇ ਨਾਲ ਆਏ, ਛਤਰ ਝੁੱਲਦੇ ਤੁਰੇ ਆਏ। ਤਾਂ ਉਸ ਸਮੇਂ ਗੁਰੂ ਸਾਹਿਬ ਦਾ ਪਰਿਵਾਰ ਵੀ ਨਾਲ ਸੀ, ਮਾਤਾ ਗੁਜਰ ਕੌਰ ਜੀ ਵੀ ਨਾਲ ਸੀ, ਮਾਤਾ ਸੁੰਦਰੀ ਜੀ ਦਾ ਵੀ ਜ਼ਿਕਰ ਮਿਲਦਾ। ਤੇ ਉਹ ਇੱਥੇ ਪਹੁੰਚੇ ਸੀ ਇਸ ਧਰਤੀ ਦੇ ਉੱਤੇ, ਕਿਉਂਕਿ ਜਿਹੜੇ ਪਹਾੜੀ ਰਾਜੇ ਸੀ ਨਾ, ਇਹ ਚਾਲਬਾਜ਼ ਸੀਗੇ। ਜਦੋਂ ਤਾਂ ਇਹਨਾਂ ਦੀ ਮੁਗਲਾਂ ਨਾਲ ਵਿਗੜ ਜਾਂਦੀ ਸੀ, ਜਦੋਂ ਟੈਕਸ ਟੂਕਸ ਦੇਣੋਂ ਇਨਕਾਰ ਕਰ ਦਿੰਦੇ ਸੀ, ਉਦੋਂ ਫਿਰ ਗੁਰੂ ਸਾਹਿਬ ਹੀ ਇਹਨਾਂ ਨੂੰ ਝੱਲਦੇ ਸੀ। ਕਿਸੇ ਹੋਰ 'ਚ ਨਹੀਂ ਵਾਹ ਨਹੀਂ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ ਵੀ ਇੱਕ ਹੀ ਜਿਹੜਾ ਮੁਗਲਾਂ ਦੇ ਨਾਲ ਟੱਕਰ ਲੈ ਸਕੇ, ਤੇ ਮੁਗਲਾਂ ਦੇ ਨਾਲ ਟੱਕਰ ਫਿਰ ਗੁਰੂ ਸਾਹਿਬ ਹੀ ਲੈ ਸਕਦੇ ਸੀਗੇ। ਤੇ ਉਦੋਂ ਫਿਰ ਗੁਰੂ ਸਾਹਿਬ ਦੇ ਨਾਲ ਜੁੜ ਜਾਂਦੇ ਸੀ। ਤੇ ਜਦੋਂ ਮਾੜੀ ਜਿਹੀ ਕਦੇ ਇੱਕ ਦੂਜੇ ਅੰਦਰੋਂ ਅੰਦਰ ਖਾਰ ਵੀ ਖਾਂਦੇ ਸੀ ਪੂਰੀ, ਕਿਉਂਕਿ ਗੁਰੂ ਸਾਹਿਬ ਕੋਲੇ, ਕਿਉਂਕਿ ਜਿਹੜਾ ਅਨੰਦਪੁਰ ਸਾਹਿਬ ਆ ਨਾ, ਪਾਕ ਪਵਿੱਤਰ ਧਰਤੀ, ਉਹ ਕਹਿਲੂਰ ਰਿਆਸਤ 'ਚ ਪੈਂਦੀ ਸੀ। ਗੁਰੂ ਸਾਹਿਬ ਨੇ ਮੁੱਲ ਜ਼ਮੀਨ ਖਰੀਦੀ ਸੀ, ਉਸੇ ਕਰਕੇ ਉੱਥੇ ਗੁਰਦੁਆਰਾ ਬਣਾਇਆ ਸੀ। ਫ੍ਰੀ 'ਚ ਨਹੀਂ ਸੀ ਲਈ, ਨਾ ਕੋਈ ਦਾਨ 'ਚ ਲਈ ਸੀ, ਉਹਦਾ ਮੁੱਲ ਬਕਾਇਦਾ ਤਾਰਿਆ ਗਿਆ ਸੀ। ਪਰ ਅਸਲ ਦੇ ਵਿੱਚ ਉਹ ਹੱਦ ਪੈਂਦੀ ਸੀ, ਬੈਲਾਸ ਬਿਲਾਸਪੁਰ ਰਾਜਧਾਨੀ ਸੀ, ਕਹਿਲੂਰ ਰਿਆਸਤ ਸੀ। ਉਸ ਰਿਆਸਤ ਦੇ ਵਿੱਚ ਤਾਂ ਕਿਹਾ ਜਾਂਦਾ ਵੀ ਭੀਮ ਚੰਦ ਹੋਣੀ ਖਾਰ ਇਸ ਗੱਲੋਂ ਵੀ ਰੱਖਦੇ ਸੀ ਵੀ ਇੱਕ ਤਾਂ ਗੁਰੂ ਸਾਹਿਬ ਕੋਲ ਪ੍ਰਸ਼ਾਦੀ ਹਾਥੀ ਸੀ ਬਹੁਤ ਚੰਗਾ। ਇੱਕ ਵਾਰੀ ਭੀਮ ਚੰਦ ਹੋਣੀ ਗਿਆ ਗਏ ਦਰਬਾਰ ਦੇ ਵਿੱਚ ਅਨੰਦਪੁਰ ਸਾਹਿਬ, ਤੇ ਉੱਥੇ ਦੇਖਿਆ ਵੀ ਗੁਰੂ ਸਾਹਿਬ ਤੇ ਚੰਦੋਏ ਸਾਹਿਬ ਲੱਗੇ ਹੋਏ ਆ, ਛਤਰ ਝੁੱਲ ਰਹੇ ਆ, ਵੀ ਠਾਠ ਬਾਠ ਹੀ ਵੱਖਰੀ ਕਿਸਮ ਦੀ ਆ। ਤੇ ਪ੍ਰਸ਼ਾਦੀ ਦੇ ਹਾਥੀ ਦੇਖ ਕੇ ਹੋਰ ਵੀ ਹੈਰਾਨ ਹੋ ਗਏ ਵੀ ਇਹ ਕਿਤੇ ਸਾਡੇ ਕੋਲ ਹੋਵੇ ਨਾ ਗੱਲ ਫੇਰ ਬਣੇ। ਗੱਲ ਕਾਹਦੀ ਬਣਨੀ ਸੀ, ਉਹਨਾਂ ਦੇ ਦਿਲ ਦੇ ਵਿੱਚ ਖਾਰ ਨਹੀਂ ਸੀਗੀ। ਇੱਕ ਵਾਰੀ ਫਿਰ ਪਤਾ ਬਹਾਨਾ ਲਾ ਕੇ ਉਹਨਾਂ ਨੇ ਗੁਰੂ ਸਾਹਿਬ ਤੋਂ ਮੰਗਿਆ ਹਾਥੀ ਵੀ ਸਾਨੂੰ ਪ੍ਰਸ਼ਾਦੀ ਹਾਥੀ ਦੇ ਦਿਓ, ਤੇ ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ। ਭੀਮ ਚੰਦ ਨੇ ਆਖਿਆ ਵੀ ਸਾਡੇ ਮੁੰਡੇ ਦਾ ਵਿਆਹ ਸਾਨੂੰ ਦੇ ਦਿਓ, ਪਰ ਗੁਰੂ ਸਾਹਿਬ ਨੂੰ ਪਤਾ ਸੀ ਵੀ ਜੇ ਇਹਨਾਂ ਕੋਲ ਇੱਕ ਵਾਰੀ ਚਲੇ ਗਏ ਇਹਨਾਂ ਨੇ ਮੋੜਨਾ ਨਹੀਂ। ਜਿਹੜਾ ਪ੍ਰਸ਼ਾਦੀ ਹਾਥੀ ਸੀਗਾ ਇਹ ਗੁਰੂ ਸਾਹਿਬ ਨੂੰ ਭੇਟ ਕੀਤਾ ਸੀਗਾ ਅਸਾਮ ਵਾਲੇ ਪਾਸਿਓਂ ਰਾਜਾ ਸੀ ਰਤਨ ਰਾਏ ਜੀ, ਰਤਨ ਸਿੰਘ ਨਾਮ ਦਾ ਜ਼ਿਕਰ ਮਿਲਦਾ, ਤੇ ਉਹਨਾਂ ਦੇ ਭੇਟ ਕੀਤਾ ਸੀ ਕਿਉਂਕਿ ਉਹਨਾਂ ਦੇ ਜਿਹੜੇ ਪਿਤਾ ਜੀ ਸੀ ਰਾਮ ਰਾਏ, ਉਹ ਸੀਗੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ। ਇਸੇ ਕਰਕੇ ਫਿਰ ਉਹ ਮਤਲਬ ਜਦੋਂ ਗੁਰੂ ਸਾਹਿਬ ਨੂੰ ਗੱਦੀ ਮਿਲ ਗਈ ਗੁਰੂ ਗੋਬਿੰਦ ਸਿੰਘ ਜੀ ਨੂੰ, ਤੇ ਉਹ ਫਿਰ ਕੁਝ ਮਤਲਬ ਭੇਟਾਵਾਂ ਲੈ ਕੇ ਤੇ ਹਾਥੀ ਸਮੇਤ ਆਏ ਸੀ, ਉਹ ਫਿਰ ਭੇਟ ਕਰਕੇ ਗਏ ਸੀਗੇ। ਤੇ ਇਸੇ ਕਰਕੇ ਹੁਣ ਗੁਰੂ ਸਾਹਿਬ ਜਿਹੜੀ ਚੀਜ਼ ਗੁਰੂ ਸਾਹਿਬ ਤੇ ਚ ਦੇ ਕੋਲ ਆ ਗਈ ਉਹ ਕੋਈ ਦੁਨਿਆਵੀ ਬੰਦਾ ਕਿਵੇਂ ਵਰਤ ਸਕਦਾ ਹੈ ਨਾ। ਤਾਂ ਜੋ ਕਿਸੇ ਨੇ ਤੇ ਉਹ ਫਿਰ ਇਸ ਕਰਕੇ ਇਨਕਾਰ ਕਰਤਾ ਸੀ। ਪਹਾੜੀ ਰਾਜੇ ਮਤਲਬ ਦਿਲ 'ਚ ਵੈਰ ਵੀ ਰੱਖਦੇ ਸੀਗੇ। ਇੱਥੇ ਫਿਰ ਜੇ ਇਹ ਇੱਕ ਅਲੱਗ ਸਾਖੀ ਸੀ। ਇੱਥੇ ਮੀਟਿੰਗ ਕਰਨ ਦਾ ਕੀ ਕਾਰਨ ਸੀਗਾ ਕਿ ਜਿਹੜੇ ਪਹਾੜੀ ਰਾਜੇ ਸਾਰੇ ਪਹਾੜੀ ਰਾਜੇ ਇਕੱਠੇ ਕਰ ਲਏ ਭੀਮ ਚੰਦ ਨੇ ਵੀ ਇਸ ਥਾਂ ਦੇ ਉੱਤੇ ਵੀ ਗੁਰੂ ਸਾਹਿਬ ਤੁਸੀਂ ਆਓ ਗੱਲਬਾਤ ਕਰਦੇ ਹਾਂ। ਇੱਥੇ ਫਿਰ ਆਖਿਆ ਵੀ ਆਪਾਂ ਹੁਣ ਏਕਤਾ ਬਣਾ ਕੇ ਰੱਖੀਏ ਵੀ ਅਸੀਂ ਸੋਥੋਂ ਵੱਖ ਨਹੀਂ ਚੱਲਾਂਗੇ, ਤੁਹਾਡੇ ਅਧੀਨ ਤਾਂ ਤੁਹਾਡੀ ਅਧੀਨਤਾ ਅਸੀਂ ਸਵੀਕਾਰ ਕਰਦੇ ਹਾਂ। ਮਤਲਬ ਗੁਰੂ ਸਾਹਿਬ ਦਾ ਉਹਨਾਂ ਨੇ ਮੰਨ ਲਿਆ ਸੀ ਵੀ ਅਸੀਂ ਤੁਹਾਡੇ ਅਧੀਨ ਚੱਲਾਂਗੇ, ਜਿਵੇਂ ਤੁਸੀਂ ਕਹੋਗੇ ਉਵੇਂ ਚੱਲਾਂਗੇ। ਕਿਉਂਕਿ ਜਿਹੜੇ ਮੁਗਲ ਵੀ ਸੀ ਉਹਨਾਂ ਨੇ ਇਹਨਾਂ ਦੀ ਬੱਸ ਕਰਾ ਕੇ ਰੱਖੀ ਹੋਈ ਸੀ, ਕਿਉਂਕਿ ਇਦੋਂ ਪਹਿਲਾਂ ਜਿਹੜੇ ਇਹਨਾਂ ਦੇ ਪੁਰਖੇ ਸੀਗੇ ਕਲਿਆਣ ਚੰਦ ਹੋਣੀ ਕਹਿਲੂਰ ਰਿਆਸਤ ਵਾਲੇ ਤੇ ਹੰਡੂਰ ਵਾਲੇ ਕਈ ਕਈ ਰਾਜੇ, ਇਹ ਤਾਂ ਜਹਾਂਗੀਰ ਨੇ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕਰਕੇ ਰੱਖੇ ਹੋਏ ਸੀਗੇ, ਕਾਹਦੇ ਇਹਨਾਂ ਦੇ ਰਾਜ ਭਾਗ ਸੀ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਉੱਥੋਂ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਨੂੰ ਰਿਹਾ ਕਰਵਾ ਕੇ ਲਿਆਂਦਾ ਸੀਗਾ, ਕਿਉਂਕਿ ਇਹਨਾਂ ਕੋਲੇ ਉਨੀ ਪਾਵਰ ਨਹੀਂ ਸੀ ਉਸ ਕਿਸਮ ਦੀ ਵੀ ਜਿਹੜਾ ਕਿ ਇੱਕ ਵੱਡੀ ਫੌਜ ਦੇ ਨਾਲ ਮੁਕਾਬਲਾ ਕਰ ਸਕਣ, ਕਿਉਂਕਿ ਉਹਦੇ ਵਾਸਤੇ ਇੱਕ ਹਥਿਆਰਾਂ ਤੋਂ ਬਿਨਾਂ ਇੱਕ ਜਜ਼ਬੇ ਦੀ ਵੀ ਲੋੜ ਹੁੰਦੀ ਹੈ, ਉਹ ਜੋ ਗੁਰੂ ਸਾਹਿਬ ਕੋਲੇ ਸੀ। ਇੱਥੇ ਫਿਰ ਪਹਾੜੀ ਰਾਜਿਆਂ ਨੇ ਅਧੀਨਤਾ ਸਵੀਕਾਰ ਕੀਤੀ ਸੀਗੀ। ਦੂਸਰੀ ਗੋਪੀ ਵੀਰੇ ਆਪਾਂ ਇੱਧਰ ਨੂੰ ਜਾਂਦੇ ਦਿਖਾਈਏ, ਤੁਸੀਂ ਹਟਦੇ ਜਾਇਓ, ਆਪਾਂ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਜਾਵਾਂਗੇ। ਤੇ ਇੱਥੇ ਫਿਰ ਗੁਰੂ ਸਾਹਿਬ ਨੇ ਆਖਿਆ ਵੀ ਜੇ ਤੁਹਾਨੂੰ ਲੱਗਦਾ ਵੀ ਅਧੀਨਤਾ ਤੁਸੀਂ ਸਵੀਕਾਰ ਕਰ ਹੀ ਲਈ ਆ ਵੀ ਅੰਮ੍ਰਿਤ ਛਕ ਲਓ, ਉਹ ਕਹਿੰਦੇ ਛਕ ਲਾਂਗੇ, ਪਰ ਉਹ ਕਹਿੰਦੇ ਵੀ ਸਾਨੂੰ ਤੁਸੀਂ ਅੱਡ ਅੰਮ੍ਰਿਤ ਛਕਾਓ, ਵੀ ਤੁਸੀਂ ਤਾਂ ਕੋਈ ਜੇ ਕੋਈ ਗਰੀਬ ਆਉਂਦਾ ਵਾ ਉਹਨੂੰ ਵੀ ਵਿੱਚੋਂ ਹੀ ਅੰਮ੍ਰਿਤ ਛਕਾ ਦਿੰਦੇ ਹੋ, ਜੇ ਕੋਈ ਅਮੀਰ ਆਉਂਦਾ ਉਹਦੇ ਵਿੱਚੋਂ ਵੀ, ਮਤਲਬ ਕਿ ਉਹਨੂੰ ਜਾਤੀਵਾਦ ਸੀਗਾ ਉਹਨਾਂ ਦੇ ਵਿੱਚ ਵੀ ਤੁਸੀਂ ਸਾ- ਸਾਨੂੰ ਥੋੜ੍ਹਾ ਜਿਹਾ ਅੱਡ ਤਰਜੀਹ ਦਿਓ, ਆਮ ਲੋਕਾਂ ਨੂੰ ਥੋੜ੍ਹੀ ਜਿਹੀ ਅਲੱਗ ਤਰਜੀਹ ਦਿਓ। ਪਰ ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਦਾ ਇਨਕਾਰ ਕਰਤਾ, ਕਿਉਂਕਿ ਗੁਰੂ ਸਾਹਿਬ ਨੇ ਤੇ ਆਖਿਆ ਸੀਗਾ ਇਹ ਹਰ ਮਾਨਵ ਦੀ ਜਾਤ ਇੱਕੋ ਆ, ਉਹਨਾਂ ਨੇ ਵੱਖ-ਵੱਖ ਨਹੀਂ ਸੀ ਗਿਣਿਆ। ਇਸੇ ਕਰਕੇ ਗੁਰੂ ਸਾਹਿਬ ਨੇ ਫਿਰ ਉਹ ਇਨਕਾਰ ਕਰਤਾ ਸੀ, ਕੋ ਕੈੜ ਤਾਂ ਫਿਰ ਰੱਖਦੇ ਹੀ ਸੀ ਨਾ ਪਹਾੜੀ ਰਾਜੇ। ਫਿਰ ਸਤਾਰਾਂ ਸੌ ਚਾਰ ਦੇ ਵਿੱਚ ਜਦੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਤੇ ਪਹਾੜੀ ਰਾਜਿਆਂ ਨੇ ਮੁਗਲਾਂ ਦਾ ਸਾਥ ਦਿੱਤਾ ਸੀਗਾ, ਹਨਾ, ਗਊਆਂ ਦੀਆਂ ਸੌਹਾਂ ਵੀ ਖਾਧੀਆਂ ਸੀ, ਤਾਂ ਉਦੋਂ ਫਿਰ ਮਤਲਬ ਗੁਰੂ ਸਾਹਿਬ ਦੇ ਵਿਰੁੱਧ ਚੱਲੇ ਸੀਗੇ। ਆਹ ਦੇਖ ਸਕਦੇ ਇੱਥੇ ਮਤਲਬ ਮੀਟਿੰਗ ਸੱਦੀ ਸੀ, ਗੁਰੂ ਸਾਹਿਬ ਆਏ ਸੀ। ਇਸੇ ਕਰਕੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਪਾਕ ਪਵਿੱਤਰ ਧਰਤੀ, ਰਮਣੀਕ ਥਾਂ। ਤੇ ਜਿਹੜੀ ਬਿਲਡਿੰਗ ਆ ਗੁਰਦੁਆਰਾ ਸਾਹਿਬ ਦੇ ਵਿੱਚ, ਇਹ ਤਕਰੀਬਨ ਸੌ ਸਾਲ ਲਗਭਗ ਹੋ ਗਿਆ ਹੋ ਗਿਆ ਇਹਨੂੰ। ਇਸ ਪਾਕ ਪਵਿੱਤਰ ਧਰਤੀ ਤੇ ਵਾਦੀਆਂ ਦੇ ਵਿੱਚ ਆਏ ਸੀਗੇ। ਬੁੱਧ ਧਰਮ ਨਾਲ ਸੰਬੰਧਿਤ ਵੀ ਇੱਥੇ ਤੁਹਾਨੂੰ ਮੱਠ ਮਿਲ ਜਾਣਗੇ, ਹਿੰਦੂਇਜ਼ਮ ਨਾਲ ਤਾਂ ਹੈਗੀ ਹੈਗੇ ਆ। ਉਹ ਸਾਹਮਣੇ ਤੁਸੀਂ ਝੀਲ ਦੇਖ ਸਕਦੇ ਹੋ, ਰਿਵਾਲਸਰ ਝੀਲ ਕਹਿੰਦੇ ਆ। ਉਹ ਦੇਖੋ, ਉਹ ਇਸ ਵਕਤ ਮੈਨੂੰ ਲੱਗਦਾ ਵੀ ਇੰਨੀ ਸਾਫ਼ ਨਹੀਂ ਰਹੀ ਜਿੰਨੀ ਰਹਿਣੀ ਚਾਹੀਦੀ ਸੀ ਅਸਲ ਦੇ ਵਿੱਚ, ਹੈ ਨਾ। ਕਿਤੇ ਵੀ ਕੋਈ ਪਾਣੀ ਦਾ ਸਰੋਤ ਆ, ਜਲ ਦਾ ਸਰੋਤ ਆ, ਤਾਂ ਉਹ ਸਾਫ਼ ਸੁਥਰਾ ਹੋਣਾ ਜ਼ਰੂਰੀ ਹੁੰਦਾ, ਪਰ ਇੱਥੇ ਸ਼ਾਇਦ ਇੰਨਾ ਸਾਫ਼ ਸੁਥਰਾ ਨਹੀਂ ਰੱਖਿਆ ਗਿਆ। ਮੱਛੀਆਂ ਵਗੈਰਾ ਹੈਗੀਆਂ ਨੇ ਵਿੱਚ, ਤੇ ਸਾਹਮਣੇ ਵੱਡਾ ਸਾਰਾ ਬੁੱਤ ਨਜ਼ਰ ਆਊਗਾ। ਮਤਲਬ ਅਲੱਗ-ਅਲੱਗ ਮਤਲਬ ਕਹਿ ਸਕਦੇ ਹਾਂ ਕਿ ਧਰਮਾਂ ਦੇ ਲੋਕ ਇੱਥੇ ਆਉਂਦੇ ਆ, ਇੱਕ ਵੱਡਾ ਤੀਰਥ ਆ। ਇਹ ਜਿਹੜਾ Rewalsar sahib ਆ, ਹਿਮਾਚਲ ਪ੍ਰਦੇਸ਼ ਦੇ ਵਿੱਚ ਆ, ਮੰਡੀ ਤੋਂ ਤਕਰੀਬਨ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਬਾਬਾ ਜੀ ਹੈ ਨਾ ਦੂਰੀ, ਚੌਵੀ ਕਿਲੋਮੀਟਰ ਆ ਤਕਰੀਬਨ, ਡੇਢ ਕੁ ਘੰਟਾ ਮੰਨ ਕੇ ਚਲੋ, ਕਿਉਂਕਿ ਸੜਕਾਂ ਖਰਾਬ ਆ, ਜਦੋਂ ਵਧੀਆ ਬਣ ਜਾਣ ਉਦੋਂ ਤਾਂ ਖੈਰ ਕੀ ਕਹਿਣਾ, ਸ਼ਾਇਦ ਸਵਾ ਕੁ ਘੰਟਾ ਤਾਂ ਲੱਗ ਹੀ ਜਾਂਦਾ ਇੱਥੇ ਆਉਣਾ ਹੋਵੇ। ਬਹੁਤ ਰਮਣੀਕ ਥਾਂ ਵਾ, ਨਿਸ਼ਾਨ ਸਾਹਿਬ ਝੁਲਦਾ ਹੋਇਆ ਦੂਰੋਂ ਜਦੋਂ ਦਿਸ ਜਾਂਦਾ ਤਾਂ ਬੰਦਾ ਉਹੀ ਦੂਣਾ ਤੀਣਾ ਹੋ ਜਾਂਦਾ। ਉਹਨਾਂ ਨਾਲ ਜਸਪਾਲ ਸਿੰਘ ਜੀ ਹੋਣਗੇ। ਬਾਬਾ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਜੀ, ਕਿਰਪਾ ਵਧੀਆ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਹੋ ਜੀ? ਤੇ ਮਤਲਬ ਕਿੰਨਾ ਨੇ ਨਿਰਮਾਣ ਕਰਾਇਆ ਸੀ ਉਹਨਾਂ ਵੇਲਿਆਂ ਦੇ ਵਿੱਚ?
ਇਸ ਇਮਾਰਤ ਦਾ ਜਿਹੜਾ ਨਿਰਮਾਣ ਜਿਹੜਾ ਹੈ ਉੱਨੀ ਸੌ ਸਤਾਈ ਦੇ ਵਿੱਚ ਮਹਾਰਾਜਾ ਕਪੂਰਥਲੇ ਦੀ ਬੇਟੀ ਮਹਾਰਾਣੀ ਅੰਮ੍ਰਿਤ ਕੌਰ, ਜਿਹੜਾ ਕਿ ਉਹਦਾ ਵਿਆਹ ਮੰਡੀ ਵਾਲੇ ਰਾਜੇ ਜੋਗਿੰਦਰ ਸੈਨ ਨਾਲ ਹੋਇਆ ਸੀਗਾ, ਜਿਹੜੀ ਕਿ ਸੈਂਟਰ ਦੀ ਪਹਿਲੀ ਹੈਲਥ ਮਿਨਿਸਟਰ ਵੀ ਰਹੀ ਹੈ।
ਹੂੰ, ਜੀ, ਹੂੰ।
ਜਦੋਂ ਉਹਦਾ ਵਿਆਹ ਹੋਇਆ ਤੇ ਜਦੋਂ ਦਰਸ਼ਨ ਕਰਨ ਆਏ ਇਹਨਾਂ ਸਥਾਨਾਂ ਤੇ, ਉਦੋਂ ਇੱਥੇ ਸਿਰਫ ਜਿਸ ਸਥਾਨ ਤੇ ਪਾਲਕੀ ਸਾਹਿਬ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਉਸ ਸਥਾਨ ਤੇ ਇੱਕ ਪੱਥਰ ਦੀ ਸਿਲਾਈ ਹੁੰਦੀ ਸੀਗੀ, ਸਿਰਫ ਥੜਾ ਹੀ ਸੀਗਾ, ਤੇ ਜਿੱਥੇ ਕਿ ਸੰਗਤਾਂ ਆ ਕੇ ਨਮਸਕਾਰ ਕਰਦੀਆਂ ਸਨ, ਅਰਦਾਸ ਬੇਨਤੀ ਕਰਦੀਆਂ ਸਨ।
ਹੂੰ, ਜੀ, ਜੀ।
ਫਿਰ ਰਾਣੀ ਨੇ ਇੱਛਾ ਜ਼ਾਹਿਰ ਕੀਤੀ ਕਿ ਉਹਨਾਂ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਜਾਵੇ।
ਹੂੰ।
ਫਿਰ ਦਰਬਾਰ ਸਾਹਿਬ ਦਾ ਨਕਸ਼ਾ ਲਿਆ ਕੇ, ਜਿਸ ਤਰ੍ਹਾਂ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਇਸ ਇਮਾਰਤ ਦੇ ਵਿੱਚ ਚਾਰ ਦਰਵਾਜ਼ੇ ਉਸੇ ਤਰ੍ਹਾਂ ਨੇ ਤੇ ਉੱਨੀ ਸੌ ਸਤਾਈ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਉਹਨਾਂ ਨੇ ਸੇਵਾ ਆਰੰਭ ਕੀਤੀ ਸੀ, ਉੱਨੀ ਸੌ ਤੀਹ ਦੇ ਵਿੱਚ ਸੰਪੂਰਨ ਹੋਈ।
ਹੂੰ, ਹੂੰ, ਜੀ। ਜੀ,
ਅਠਾਈ ਹਜ਼ਾਰ ਪੱਥਰ ਤੇ ਸੋਲਾਂ ਹਜ਼ਾਰ ਇਸ ਤੇ ਖਰਚਾ ਆਇਆ ਸੀ, ਜਿਹੜਾ ਰਾਜੇ ਨੇ ਆਪਣੇ ਖਜ਼ਾਨੇ ਚੋਂ ਦਿੱਤਾ ਸੀਗਾ।
ਜੀ।
ਇੱਕ ਸੌ ਅੱਠ ਪੌੜੀਆਂ ਤੇ ਜਿਹੜੀ ਅੰਦਰ ਵਾਲੀ ਇਮਾਰਤ ਜਿਹੜੀ ਹੈ ਉੱਨੀ ਸੌ ਤੀਹ ਦੇ ਵਿੱਚ ਕੰਪਲੀਟ ਹੋ ਗਈ ਸੀਗੀ।
ਜੀ।
ਉੱਨੀ ਸੌ ਤੀਹ ਦੀ ਵਿਸਾਖੀ ਨੂੰ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲਿਆ ਕੇ ਇਸ ਸਥਾਨ ਤੇ ਕੀਤਾ ਗਿਆ।
ਜੀ।
ਤੇ ਜਿਹੜੇ ਅੰਦਰ ਵਾਲੇ ਜਿਹੜੇ ਪ੍ਰਪੋਰਸ਼ਨ ਹੈ, ਇਹ ਤੇ ਨਾ ਤੇ ਸੀਮੈਂਟ ਲੱਗਾ ਨਾ ਕੋਈ ਸਰੀਆ ਲੱਗਾ ਹੈ, ਇਹ ਪੁਰਾਤਨੀ ਹੈ, ਉੱਨੀ ਸੌ ਤੀਹ ਦੇ ਵਿੱਚ ਕੰਪਲੀਟ ਹੋ ਗਿਆ ਸੀ ਬਣ ਕੇ।
ਇਹ ਵੀ ਪੁਰਾਣੀ ਆ, ਜੀ।
ਤੇ ਇਹ 'ਚ ਸਿਰਫ ਚੂਨੇ ਤੇ ਮਾਂਹ ਦੇ ਆਟੇ ਵਾਲੀ ਜਿਹੜੀ ਪੁਰਾਤਨ ਤਰੀਕੇ ਦੀ ਡਾਟਾਂ ਵਾਲੀ ਚਣਾਈ ਹੁੰਦੀ ਸੀ, ਉਸੇ ਤਰ੍ਹਾਂ ਹੀ ਇਹ ਇਮਾਰਤ ਬਣੀ ਹੈ। ਉਦੋਂ ਤੇ ਲੈ ਕੇ ਉਸੇ ਤਰ੍ਹਾਂ ਹੀ ਇਸ ਇਮਾਰਤ ਅਜੇ ਤੱਕ ਹੈਗੀ ਹੈ।
ਜੀ। ਤੇ ਆਹ ਝੀਲ ਵੀ ਪੁਰਾਣੀ ਹੋਈ ਆ ਹੈ?
ਇਹ ਝੀਲ ਜਿਹੜੀ ਹੈ, ਇਹਦਾ ਤੇ ਵੈਸੇ ਦੇਖਿਆ ਜਾਵੇ, ਜੇ ਹਿੰਦੂ ਇਤਿਹਾਸ ਦੇ ਮੁਤਾਬਕ ਦੇਖਿਆ ਜਾਵੇ ਤੇ ਸਕੰਦ ਪੁਰਾਣ ਦੇ ਵਿੱਚ ਇਹਦਾ ਜ਼ਿਕਰ ਆਉਂਦਾ ਹੈ, ਜਿਸ 'ਚ ਕਿ ਇਹਦਾ ਨਾਂ ਜਿਹੜਾ ਹਰੀਦੇਸ਼ਵਰ ਦੱਸਿਆ ਗਿਆ ਇਸ ਸਥਾਨ ਦਾ, ਜਿਹੜਾ Rewalsar ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਉਣ ਤੋਂ ਬਾਅਦ ਪਿਆ ਹੈ।
ਜੀ, ਹੂੰ ਜੀ, ਹੂੰ
ਤੇ ਜਿਹੜੀ ਝੀਲ ਹੈ, ਇਹ ਕੁਦਰਤੀ ਤੌਰ ਤੇ ਬਣੀ ਹੈ, ਨਾ ਤੇ ਇਹਦਾ ਅੱਜ ਤੱਕ ਡੂੰਘਾਈ ਦਾ ਪਤਾ ਲੱਗ ਸਕਿਆ, ਨਾ ਤਾਂ ਇਹ ਪਤਾ ਹੈ ਕਿ ਕਦੋਂ ਦੀ ਬਣੀ ਹੈ, ਕੁਦਰਤੀ ਤੌਰ ਤੇ ਬਣੀ ਹੈ।
ਹੂੰ ਕੁਦਰਤੀ ਤੋਹਫਾ ਇੱਕ।
ਹਾਂਜੀ ਹਾਂਜੀ, ਕਿਉਂਕਿ ਜੇ ਹਿੰਦੂ ਇਤਿਹਾਸ ਨਾਲ ਜੋੜਿਆ ਜਾਵੇ ਤੇ ਲੋਮਸ਼ ਰਿਸ਼ੀ ਹੋਏ ਬ੍ਰਹਮਾ ਦਾ ਪੁੱਤਰ, ਉਹਨਾਂ ਦਾ ਵੀ ਸਾਹਮਣੇ ਮੰਦਿਰ ਬਣਿਆ ਹੋਇਆ ਝੀਲ ਦੇ ਕੰਢੇ ਤੇ, ਉਹਨਾਂ ਦਾ ਤਪ ਸਥਾਨ ਹੈ।
ਹੂੰ ਬਿਲਕੁਲ। ਤੇ ਬਾਬ ਜੀ, ਜੀ, ਜੀ,
ਤੇ ਲੋਮਸ਼ ਰਿਸ਼ੀ ਦੇ ਨਾਂ ਤੇ ਵੀ ਹੈ। ਤੇ ਜਿਹੜਾ ਬੋਧੀਆਂ ਦਾ ਹੈ, ਇਹਨਾਂ ਦੇ ਮਹਾਤਮਾ ਬੁੱਧ ਤੋਂ ਬਾਅਦ ਇਹਨਾਂ ਦੇ ਗੁਰੂ ਗੁਰੂ ਪਦਮ ਸੰਭਵ ਹੋਏ, ਜਿਹੜੇ ਸਾਹਮਣੇ ਵੱਡੀ ਮੂਰਤੀ ਲੱਗੀ ਹੈ।
ਹੂੰ ਪਦਮ ਸੰਭਵ ਜੋ ਸਾਹਮਣੇ ਲੱਗੀ ਮੂਰਤੀ ਜੀ,
ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ ਵੀ ਤਪ ਸਥਾਨ ਹੈ। ਤੇ ਇਸ ਕਰਕੇ ਤਿੰਨਾਂ ਧਰਮਾਂ ਦਾ ਸਾਂਝਾ ਸਥਾਨ ਹੋਣ ਕਰਕੇ ਇਹਨੂੰ ਤ੍ਰਿਵੇਣੀ ਵੀ ਕਹਿੰਦੇ ਆ।
ਹੂੰ ਤ੍ਰਿਵੇਣੀ, ਸਹੀ ਹੈ।
ਹਾਂਜੀ,
ਤੇ ਧੰਨਵਾਦ ਬਾਬਾ ਜੀ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ।
ਜੀ।
ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।